ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke botique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਰਦੇ ਹਾਂ ਜੀ ਵੀਡੀਓ ਸ਼ੁਰੂ।
ਅੱਜ ਜੀ ਆਪਾਂ ਪਲੇਟਾਂ ਪਾਉਣ ਬਾਰੇ ਦੱਸਾਂਗੇ ਵੀ ਪਲੇਟਾਂ ਕਿੰਨੇ ਇੰਚ ਤੇ ਪੈਂਦੀਆਂ ਨੇ। ਆਪਾਂ ਲੰਬਾਈ ਇਹਦੀ ਬਾਰਾਂ ਇੰਚ ਤੇ ਪਲੇਟਾਂ ਪੈਂਦੀਆਂ ਨੇ, ਬਾਰਾਂ ਇੰਚ ਤੇ ਲਾ ਲੈਣੀ ਹੈ ਜੀ ਨਿਸ਼ਾਨੀ। ਇਸ ਤਰ੍ਹਾਂ ਆਪਾਂ ਵਿਚਾਲੇ ਜਿਹੜਾ ਜਗ੍ਹਾ ਛੱਡਣੀ ਹੈ ਉਹ ਛੇ ਇੰਚ ਦੀ ਹੋਣੀ ਚਾਹੀਦੀ ਹੈ ਜੀ, ਆਪਾਂ ਤਿੰਨ ਇੰਚ ਤੇ ਲਾ ਲੈਣੀ ਹੈ ਜੀ, ਠੀਕ ਹੈ। ਪਲੇਟ ਦੀ ਲੰਬਾਈ ਹੋਣੀ ਚਾਹੀਦੀ ਹੈ ਸੱਤ ਇੰਚ ਜੀ। ਇੱਧਰੋਂ ਆਪਾਂ ਨੀਚੇ ਤੋਂ ਸੱਤ ਇੰਚ ਤੇ ਲਾ ਲੈਣਾ ਜੀ ਇਸ ਤਰ੍ਹਾਂ। ਜਿਹੜੀ ਜੀ ਆਪਾਂ ਟੇਢੀ ਪਲੇਟ ਪਾਉਣੀ ਆ ਉਸ ਦਾ ਫਾਸਲਾ ਇੱਥੇ ਦੋ ਇੰਚ ਹੋਣਾ ਚਾਹੀਦਾ। ਜਿਹੜੀ ਆਪਾਂ ਇੱਧਰ ਮੋਢੇ ਵਾਲੀ ਪਲੇਟ ਪਾਉਣੀ ਹੈ ਜੀ, ਉਸ ਦਾ ਵੀ ਡੇਢ ਪੌਣੇ ਦੋ ਇੰਚ ਹੋਣਾ ਚਾਹੀਦਾ ਜੀ ਇਸ ਤਰ੍ਹਾਂ। ਇਹ ਉੱਪਰੋਂ ਇੱਥੋਂ ਛੇ ਇੰਚ ਹੋਣੀ ਚਾਹੀਦੀ ਹੈ ਜੀ। ਫਿਰ ਆਪਾਂ ਇਸ ਨੂੰ ਇਸ ਤਰ੍ਹਾਂ ਮਿਲਾ ਦੇਵਾਂਗੇ ਜੀ। ਇਹ ਇੱਧਰੋਂ ਹੋਣੀ ਚਾਹੀਦੀ ਹੈ ਜੀ ਸੱਤ ਇੰਚ। ਇਸ ਤਰ੍ਹਾਂ ਇਹ ਨਿਸ਼ਾਨੀ ਨਾਲ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ। ਦੇਖੋ ਜੀ, ਇਹ ਆਪਣੀ ਪਲੇਟਾਂ ਦੀ ਨਿਸ਼ਾਨੀ ਲੱਗ ਗਈ ਹੈ ਜੀ। ਦੇਖੋ, ਇਸ ਤਰ੍ਹਾਂ ਆਪਾਂ ਪਲੇਟਾਂ ਪਾਉਂਦੇ ਆਂਗੇ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਨਿਸ਼ਾਨੀ ਲਗਾ ਦੇਣੀ ਹੈ। ਇਹ ਬਹੁਤ ਸੌਖਾ ਤਰੀਕਾ ਜੀ ਪਲੇਟਾਂ ਪਾਉਣ ਦਾ। ਆ ਦੇਖੋ ਜੀ, ਠੀਕ ਹੈ ਜੀ, ਪਲੇਟਾਂ ਤੇ ਨਿਸ਼ਾਨੀ ਇਸ ਤਰ੍ਹਾਂ ਲੱਗਦੀ ਹੈ ਜੀ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.